ਉਹ Gurpreet, ਉਹ Gurpreet,
ਉਹ ਕੀ ਹੋ ਗਿਆ?
ਓਏ ਉੱਠ ਜਾ ਯਾਰ, ਕੀ ਹੋ ਗਿਆ ਤੈਨੂੰ? ਵੇਖ ਕਿੰਨਾ ਚਾਨਣ ਹੋਇਆ ਵਾ, ਬੱਤੀ ਬੰਦ ਕਰਕੇ ਸੁੱਤੀ ਐ। ਤੈਨੂੰ ਪਤਾ ਨਹੀਂ ਟਾਈਮ ਕਿੰਨਾ ਹੋ ਗਿਆ? ਵੇਖ।
ਸੱਤ ਹੀ ਵੱਜੇ ਹਲੇ।
ਸੱਤ ਵਜੇ ਹੈ ਮੈਡਮ, ਅੱਠ ਵਜੇ ਹੈ।
ਹਾਂ, ਪੰਜ ਮਿੰਟ ਘੱਟ ਅੱਠ ਹੋ ਗਏ ਆ।
ਹਾਂ, ਫੇਰ?
ਕਿੰਨਾ ਟਾਈਮ ਹੋ ਗਿਆ?
ਤੇ ਤੈਨੂੰ ਪਤਾ ਨਹੀਂ ਮੈਂ ਦੁਕਾਨ ਤੇ ਜਾਣਾ, ਮੈਂ ਸ਼ੌਪ ਤੇ ਜਾਣਾ, ਪਤਾ ਨਹੀਂ ਤੈਨੂੰ?
ਕੋਈ ਨਹੀਂ, ਹਲੇ ਦਸ ਵਜੇ ਜਾਣਾ ਮੈਂ।
ਉਹ ਦਸ ਵਜੇ ਜਾਣਾ ਤੇ ਉੱਠ ਕੇ ਤੂੰ ਰੋ- ਰੋਟੀ ਪਾਣੀ ਕਰਨਾ, ਮੈਂ ਸਬਜ਼ੀ ਭਾਜੀ ਬਣਾਉਣੀ ਹੈ, ਟਿਫਨ ਵੀ ਤੇ ਲੈ ਕੇ ਜਾਣਾ ਮੈਂ। ਯਾਰ, ਤੂੰ ਰੋਜ਼ ਦਾ ਕੀ ਪਖੰਡ ਬਣਾਇਆ ਵਾ?
ਇੰਨਾ ਵਧੀਆ ਸੁਪਨਾ ਵੇਖਦੀ ਵੀ ਸੀ, ਇੰਨਾ ਵਧੀਆ ਸੁਪਨਾ ਹੁੰਦਾ ਵੈਸੇ ਤੁਸੀਂ ਸੁਪਨਾ ਹੀ ਖੋਲ ਹਾਏ, ਸੁਪਨਾ ਵੇਖਦੀ ਪਈ ਸਾਂ, ਤੁਸੀਂ ਮਾਲਕ ਬਣੇ ਹੋਏ ਹੋ, ਤੁਹਾਡਾ ਵੱਡਾ ਸਾਰਾ ਆਫਿਸ ਹੈਗਾ ਵੈ, ਉੱਥੇ ਤੁਸੀਂ ਐ ਤੁਹਾਡੇ ਅੱਗੇ ਪਿੱਛੇ ਨੌਕਰ ਘੁੰਮਦੇ ਪਏ ਆ।
ਤੂੰ ਹੀ ਮੈਡਮ ਜੀ ਮੈਨੂੰ ਰੋਜ਼ ਉੱਠ ਕੇ ਅੱਛਾ।
ਇੰਨਾ ਵਧੀਆ ਸੁਪਨਾ ਵੇਖਦੀ ਵੀ, ਥੋੜੀ ਦੇਰ ਹੋਰ ਸੁਣਨ ਸੌਣ ਦੋ, ਤੁਹਾਡੇ ਵਾਸਤੇ ਸੁਪਨਾ ਵੇਖਦੀ ਵੀ ਮੈਂ ਹਲੇ।
ਦੁਕਾਨ ਉਹ ਤੋਂ ਭਾਵੇਂ ਸ਼ੌਪ ਤੋਂ ਮੇਰੀ ਛੁੱਟੀ ਹੋ ਜਾਏ ਭਾਵੇਂ, ਹੈਨਾ?
ਮਾਲਕ ਹੀ ਬਣਨਾ।
ਨੌਕਰੀ ਵਾਲਾ ਭਾਵੇਂ ਜਵਾਬ ਮਿਲ ਜੇ, ਮਾਲਕ ਤੇ ਤੇਰਾ ਸੁਪਨੇ 'ਚ ਬਣਾਇਆ ਵਾ। ਹਕੀਕਤ 'ਚ ਥੋੜੀ ਬਣਿਆ ਮੈਂ ਮਾਲਕ।
ਯਾਰ, ਸਵੇਰੇ ਸਵੇਰੇ ਦਿਨ ਨਾ ਬੋਰਿੰਗ ਨਾ।
ਨਹੀਂ, ਮੇਰੀ ਇੱਕ ਮੇਰੀ ਮੇਰੀ ਗੱਲ ਦਾ ਜਵਾਬ ਦੇ ਤੂੰ। ਤੇਰਾ ਰੋਜ਼ ਦਾ ਕੰਮ ਬਣ ਗਿਆ, ਮੈਂ ਉਠਾਵਾਂਗਾ ਤੈਨੂੰ ਫੇਰ ਉੱਠੇਂਗੀ, ਆਪਣੇ ਆਪ ਨਹੀਂ ਉੱਠਦੀ ਤੂੰ। ਮੈਂ ਰੋਜ਼ ਹੀ ਤੇਰੇ ਚੱਕਰ 'ਚ ਲੇਟ ਹੋ ਜਾਂਦਾ ਵਾਂ, ਰੋਜ਼ ਹੀ ਗੱਲਾਂ ਸੁਣਨੀਆਂ ਪੈਂਦੀਆਂ ਮੈਨੂੰ।
ਉਹਨਾਂ ਦਾ ਤੇ ਕੰਮ ਹੀ ਹੈ ਬੋਲਣ ਦਾ, ਐ ਨਾ ਪਰਵਾਹ ਕਰਿਆ ਕਰੋ।
ਤੂੰ ਆ ਮੇਰਾ ਮਤਲਬ ਤੂੰ ਆਪਣੇ ਟਾਈਮ ਸਿਰ ਨਹੀਂ ਉੱਠਣਾ। ਜਿਸ ਦਿਨ ਮੈਂ ਜਾਵਾਂਗਾ ਨਾ ਘਰ, ਛੁੱਟੀ ਹੋਏਗੀ ਨਾ ਮੇਰੀ, ਫੇਰ ਪਤਾ ਲੱਗੂਗਾ ਤੈਨੂੰ।
ਹਾਂ, ਛੁੱਟੀ ਐਵੇਂ ਹੋਏਗੀ।
ਹਾਂ, ਫੇਰ ਘਰ ਦਾ ਖਾ ਰੋਟੀ ਪਾਣੀ ਕਿਸ ਤਰ੍ਹਾਂ ਚੱਲੂਗਾ? ਇੰਨੀ ਵੀ ਨਹੀਂ ਸਮਝ ਆਉਂਦੀ ਤੁਹਾਨੂੰ। ਇੱਕ ਦਿਨ ਹੋਇਆ, ਦੋ ਦਿਨ ਹੋਏ, ਇਹ ਤੇ ਰੋਜ਼ ਦੀ ਗੱਲ ਹੈ। ਰਾਤੀ ਟਾਈਮ ਸਿਰ ਸੌਂਦੀ ਕਿਉਂ ਨਹੀਂ ਤੂੰ? ਮੋਬਾਈਲ ਫੜ ਕੇ ਵੇਖਦੀ ਰਹਿੰਦੀ ਹੈ। ਕੀ ਵੀ ਤੇਰੇ ਹੱਥੋਂ ਮੋਬਾਈਲ ਕਰ ਚੁੱਕ ਕੇ ਬ- ਉੱਤੇ ਰੱਖਿਆ, ਮੋਬਾਈਲ ਵੇਖ ਵੀ ਸੋਚਣੀ ਹੈ।
ਚਲੋ ਛੱਡੋ ਨਾ, ਤੁਸੀਂ ਇੱਕ ਕੱਪ ਚਾਹ ਬਣਾ ਦਿਓ, ਮੈਂ ਹੁਣੇ ਸਾਰਾ ਕੰਮ ਕਰ ਦੇਵਾਂਗੀ।
ਅੱਛਾ, ਇੱਕ ਕੱਪ ਚਾਹ ਬਣਾ ਕੇ ਲਿਆਵਾਂ ਤੇਰੇ ਵਾਸਤੇ?
ਤੇ ਚਾਹ ਹੀ ਕਿਹਾ ਮੈਂ।
ਉਹ ਤੇਰੀ ਮੈਂ ਨੌਕਰੀ ਕੀਤੀ ਹੈ?
ਤੇ ਤੁਹਾਨੂੰ ਪਤਾ ਮੈਂ ਚਾਹ ਪੀਤੇ ਬਿਨਾਂ ਨਹੀਂ ਉੱਠਦੀ ਨੇ, ਤੇ ਮੈਂ ਲੱਗੀ ਹੂੰ ਸੌਣ, ਤੇ ਚਾਹ ਦਾ ਇੱਕ ਕੱਪ ਲਾ ਦੇਂਗਾ ਨਾ, ਮੈਂ ਸਾਰੇ ਕੰਮ ਕਰ ਦਾਂਗੀ ਤੇਰੇ।
ਮੈਂ ਚਾਹ ਬਣਾ ਲੈਣਾ ਤੇ ਸੋਣਾ ਨਹੀਂ ਹੂੰ।
ਠੀਕ ਹੈ। ਇੱਕ ਮਿੰਟ, ਬੱਤੀ ਬੰਦ ਕਰਨਾ, ਅੱਖਾਂ ਬੜੀਆਂ ਲੱਗਦੀ ਵੀ, ਲਾਈਟ ਬੰਦ ਕਰਨਾ।
ਤੇ ਤੂੰ ਸੋ ਜਾਣਾ।
ਨਹੀਂ ਸੌਂਦੀ ਕਿਹਾ ਨਾ, ਉਹ ਵੈਸੇ ਹੀ ਇੱਕਦਮ ਅੱਖਾਂ 'ਚ ਪਤਾ ਨਹੀਂ ਕਿਉਂ ਵੱਜਦੀ ਵੀ ਲਾਈਟ।
ਲੋ, ਮੈਂ ਚਾਹ ਬਣਾ ਕੇ ਲਿਆਇਆ, ਫਿਰ ਸੋ ਗਈ ਹੈ। ਓਏ ਉੱਠ ਜਾ, ਪਤਾ ਨਹੀਂ ਕੀ ਹੋਇਆ ਤੈਨੂੰ, ਕਿੰਨਾ ਕੁ ਨੀਂਦਰਾ ਚੜਿਆ ਤੈਨੂੰ।
ਕੀ ਗੱਲ ਹੈ ਤੈਨੂੰ?
ਮੈਂ ਸੁੱਤੀ ਥੋੜੀ, ਮੈਂ ਵੈਸੇ ਹੀ ਲੇਟੀ ਸੀ। ਇੱਕ ਮਿੰਟ, ਬਣਾ ਲਿਆ ਚਾਹ?
ਇਹ ਕੋਈ ਤਰੀਕਾ ਥੋੜੀ ਤੇਰਾ? ਹਟ ਜਾ।
ਤੁਹਾਨੂੰ ਪਤਾ ਮੈਂ ਚਾਹ ਪੀ ਕੇ ਉੱਠਦੀ ਹਾਂ ਤੇ ਤੁਸੀਂ ਪਹਿਲੇ ਚਾਹ ਬਣਾ ਕੇ ਠਾ ਦਿਆ ਕਰੋ, ਐਵੇਂ ਟਾਈਮ ਖਰਾਬ ਹੀ ਕਰਦੇ ਹੋ।
ਮੈਂ ਰੋਜ਼ ਰੋਜ਼ ਤੇਰੀ ਨੌਕਰੀ ਕੀਤੀ ਚਾਹ ਬਣਾਉਣ ਦੀ? ਟਾਈਮ ਸਿਰ ਉੱਠੋ, ਸੌ ਮੈਨੂੰ ਚਾਹ ਪਿਆਓ। ਹੁਣ ਚਾਹ ਤਾਂ ਮੈਂ ਵੀ ਪੀਣੀ ਸੀ, ਪਰ ਮੈਂ ਹੁਣ ਨਹਾਉਣ ਚੱਲਿਆ ਵਾਂ। ਮੈਂ ਤੇਰੇ ਚੱਕਰ 'ਚ ਬਹਿ ਜਾਣਾ, ਮੈਂ ਅੱਗੇ ਲੇਟ ਹਾਂ।
ਚਾਹ ਸਵਾਦ ਸਵਾਦ ਬਣਾ।
ਤੇ ਮੈਡਮ ਹੁਣ ਨਾ ਸੋਣਾ, ਮੈਂ ਦੱਸਾਂ। ਮੈਂ ਚੱਲਿਆ ਨਹਾਉਣ।
ਨਹੀਂ ਸੌਂਦੀ ਮੈਂ, ਸ਼ੈਤਾਨ ਹੈਗੀ? ਮੈਨੂੰ ਨਹੀਂ ਪਤਾ ਤੁਸੀਂ ਕੰਮ ਤੇ ਜਾਣਾ, ਮੈਂ ਰੋਟੀ ਸਬਜ਼ੀ ਬਣਾਉਣੀ ਹੈ।
ਆਹੋ।
ਐਵੇਂ ਦਿਮਾਗ ਖਾਈ ਜਾਂਦੇ ਆ। ਹੁਣ ਕਾਹਦਾ ਸੋਣਾ? ਚਾਹ ਪੀ ਕੇ ਵੀ ਕੋਈ ਸੌਂਦਾ ਹੈ? ਚਾਹ ਤਾਂ ਹੀ ਤੇ ਪੀਤੀ ਹੈ ਕਿ ਨੀਂਦ ਖੁੱਲ ਜਾਵੇ। ਜਾਓ ਤੁਸੀਂ ਨਹਾ ਕੇ ਤੇ ਆਓ।
ਉਹ ਚਲੇ ਗਿਆ ਮੈਂ ਨਹਾਉਣ ਮੈਂ।
ਆਹੋ, ਤੇ ਜਲਦੀ ਨਹਾ ਕੇ ਆਓ, ਲੇਟ ਹੋ ਜਾਓਗੇ, ਮੁੜ ਕੇ ਮੇਰਾ ਨਾਂ ਲਾਓਗੇ। ਇਹਨਾਂ ਨੂੰ ਨਾ ਹਲੇ ਟਾਈਮ ਲੱਗ ਜਾਣਾ ਨਹਾਉਣ ਤੇ, ਵੀਹ ਮਿੰਟ ਲੱਗਣੇ। ਉਨੀ ਦੇਰ ਤੱਕ ਥੋੜਾ ਜਿਹਾ ਸੋ ਜਾਂਦੀ ਆ। ਨੀਂਦ ਨਾਲ ਅੱਖਾਂ ਭਰੀਆਂ ਪਈਆਂ, ਖੁੱਲਦੀਆਂ ਹੀ ਨਹੀਂ ਪਈਆਂ।
ਅੱਗੇ ਟਾਈਮ ਦਾ ਟਾਈਮ ਕਿੰਨਾ ਹੋ ਗਿਆ ਈ? ਕਿੱਥੇ Gurpreet? ਰਸੋਈ 'ਚ। ਲੋ, ਉਹ ਕੀ ਗੱਲ ਹੈ ਤੈਨੂੰ?
ਇੰਨੇ ਅੱਜ ਸ- ਅਹ ਜਲਦੀ ਨਾ ਆਇਓ।
ਪੂਰਾ ਅੱਧਾ ਘੰਟਾ ਲਾ ਕੇ ਆਇਆ ਮੈਂ ਨਹਾਉਣ ਲੱਗਿਆ।
ਅੱਧਾ ਘੰਟਾ?
ਹਾਂ, ਤੇ ਕੀ ਗੱਲ ਹੈ, ਫੇਰ ਹੋ ਗਈ?
ਵੀ ਪੌਣੇ ਨੌ ਹੋ ਗਏ।
ਅੱਧੇ ਘੰਟੇ ਤੂੰ ਸਬਜ਼ੀ ਬਣਾ ਲਈ ਸੀ। ਤੂੰ ਤੇ ਸਬਜ਼ੀ ਬਣਾ ਲਈ।
ਹਾਂ, ਤੇ ਬਣਾ ਲੱਗੀ ਆ, ਦੋ ਮਿੰਟ ਲੱਗਣੇ, ਬਣਾ ਲੈਣੀ। ਬਣਾ ਲੱਗੀ, ਤੁਸੀਂ ਬੈਠੋ ਤੇ।
ਤੇਰਾ ਦਿਮਾਗ ਕੰਮ ਕਰਦਾ ਕਿ ਨਹੀਂ ਕੰਮ ਕਰਦਾ? ਮੈਂ ਸਾਢੇ ਨੌ ਘਰੋਂ ਨਿਕਲਣਾ ਹਰ ਵੇਲੇ ਹੈ, ਮੈਂ ਨਾਸ਼ਤਾ ਵੀ ਕਰਨਾ, ਇਹ ਤੂੰ ਸਬਜ਼ੀ ਕੱਟਣੀ ਵੱਢਣੀ ਹੈ।
ਆਇਓ। ਆਟਾ ਵੀ ਗੁੰਨਣ ਵਾਲਾ ਹੈ, ਦੋ ਮਿੰਟ।
ਹਾਂ, ਫੇਰ?
ਇੰਜ ਕਰੋ ਤੇ ਚਾਹ ਰਸ ਖਾ ਲਓ, ਚਾਹ ਰਸ।
ਤੇ ਰੋਟੀ ਨਾਲ?
ਨਾਲ ਅੱਜ ਬਾਜ਼ਾਰੋਂ ਖਾ ਲੈਣਾ।
ਉਹ ਕਿਹੜੀ ਕਿਲੋ?
ਫਿਰ ਕੀ ਹੋ ਗਿਆ?
ਇੱਕ Gurpreet ਦਾ ਕੋਈ ਤਰੀਕਾ ਤੇਰਾ ਗਲਤ ਹੈਗਾ। ਇਹ ਕਿਹੜਾ ਤਰੀਕਾ ਹੈ ਤੇਰਾ, ਸਮਝਾ ਦੇ ਮੈਨੂੰ। ਰੋਜ਼ ਦਾ ਰੋਜ਼ ਦਾ ਪਖੰਡ ਹੀ ਬਣ ਗਿਆ ਤੇਰਾ ਤੇ। ਸ਼ਰਮ ਤੈਨੂੰ ਆਪਣੇ ਆਪ ਆਉਂਦੀ ਨਹੀਂ? ਸੁੱਤੀ ਰਹਿੰਦੀ, ਸੁੱਤੀ ਰਹਿੰਦੀ ਚੌਵੀ ਘੰਟੇ।
ਤੇ ਨੀਂਦ ਆਈ ਤੇ ਕੀ ਹੋ ਗਿਆ? ਸੌ ਨਹੀਂ ਸਕਦੇ ਆਪਣੀ ਮਰਜ਼ੀ ਨਾਲ?
ਕਿਉਂ ਸੋਏਂਗੀ ਆਪਣੇ? ਤੂੰ ਰੋਟੀ ਨਹੀਂ ਬਣਾਣੀ ਤੂੰ?
ਆਪਣੀ ਮਰਜ਼ੀ ਨਾਲ ਸੌ ਨਹੀਂ ਸਕਦੇ?
ਤੇ ਸੋ ਸਾਰੀ ਰਾਤ ਹੁੰਦੀ ਸੌਣ ਵਾਸਤੇ, ਸਾਰੀ ਰਾਤ ਸੋਗੇ ਨਹੀਂ?
ਇੱਕ ਦਿਨ ਬਾਜ਼ਾਰੋਂ ਖਾ ਲੋਗੇ ਨਾ, ਕੋਈ ਭਾਰ ਨਹੀਂ ਟੁੱਟਣ ਲੱਗਾ।
ਅਤੇ ਕਿਉਂ ਨਾ ਵੀ ਯਾਰ, ਮੈਂ ਮੈਂ ਬਾਜ਼ਾਰ ਦੀ ਰੋਟੀ ਪਸੰਦ ਨਹੀਂ ਮੈਨੂੰ। ਤੈਨੂੰ ਨੀ ਪਤਾ ਰੋਟੀ ਬਣਾ ਕੇ ਦੇਣੀ ਤੈਨੂੰ? ਬਾਰ ਬਾਰ ਤੈਨੂੰ ਚਾਹ ਪੀਣ ਲੱਗੇ, ਤੈਨੂੰ ਪਤਾ ਚਾਹ ਮੇਰੇ ਹੱਥ 'ਚ ਬਣਾ ਕੇ ਪੀ ਲਈ।
ਤੇ ਨੀਂਦ ਆਈ ਅੱਖਾਂ 'ਚ, ਹੁਣ ਕੀ ਕਰੇ ਬੰਦਾ?
ਨੀਂਦ ਆਈ ਤੇ ਰਾਤ ਕੀ ਕਰਦੇ ਰਹਿੰਦੇ ਹੋ? ਮੋਬਾਈਲ ਵੇਖਦੇ ਰਹਿੰਦੇ ਹੋ ਨਾ। ਇਹ ਕਿਹੜਾ ਤਰੀਕਾ ਤੁਹਾਡਾ ਦੱਸੋ? ਪਖੰਡ ਬਣਾਇਆ ਤੁਸੀਂ ਤੇ।
ਨਾ ਜ਼ਿਆਦਾ ਗੱਲਾਂ ਨਾ ਸੁਣਾਓ ਮੈਨੂੰ, ਨਾ ਜ਼ਿਆਦਾ ਨਾ ਮੂੰਹ। ਹਰ ਗੱਲ ਤੇ ਝਿੜਕਦੇ ਰਹਿੰਦੇ ਹੋ, ਝਿੜਕਦੇ ਰਹਿੰਦੇ।
ਤੇ ਫਿਰ ਰੋਟੀ ਰੋਟੀ ਤੋਂ ਨਾ ਰੋਜ਼ ਸਾਡੀ ਲੜਾਈ ਕਿਹੜੀ ਗੱਲ ਹੁੰਦੀ? ਰੋਟੀ ਤੋਂ ਹੁੰਦੀ ਨਾ, ਤੈਨੂੰ ਨੀ ਪਤਾ?
ਤੇ ਰੋਟੀ ਤਾਂ ਹੁੰਦੀ ਕੀ, ਜਨਾਨੀਆਂ ਰੋਟੀਆਂ ਬਣਾਉਂਦੀਆਂ ਰਹਿਣ? ਮੈਂ ਨੀ ਰੋਟੀ ਬਣਾਉਣੀ, ਮੈਂ ਨੌਕਰਾਣੀ ਨਹੀਂ ਹੈਗੀ ਕਿ ਰੋਟੀਆਂ ਬਣਾਵਾਂ।
ਤੇ ਫਿਰ ਰੋਟੀ ਤੇਰੇ ਤੇ ਕੀ ਕਰਨਗੀਆਂ ਆਈਆਂ ਫਿਰ? ਤੇ ਆਪਣੇ ਵਾਸਤੇ ਬਣਾਣੀ, ਮੇਰੇ ਵਾਸਤੇ ਬਣਾਣੀ ਹੋ? ਤੇ ਇਕੱਲੇ ਮੇਰੇ ਵਾਸਤੇ ਬਣਾਣੀ ਖਾਲੀ, ਆਪਣੇ ਵਾਸਤੇ ਨੀ ਬਣਾਣੀ ਨਾਲ? ਤੂੰ ਨਹੀਂ ਖਾਂਦੀ? ਨੌਕਰੀਆਂ ਬਣਾ ਕੇ ਜਾਂਦੀਆਂ, ਖਾਂਦੀਆਂ ਨਹੀਂ ਹੈਗੀਆਂ।
ਤੂੰ ਆਪਣੇ ਆਪ ਨੌਕਰਾਣੀ ਨਹੀਂ ਸਮਝਦੀ ਹੈ?
ਚਾਰ
ਘਰ ਦੀ ਨੌਕਰਾਣੀ ਹੈ ਤੂੰ? ਆਪਣਾ ਕੰਮ ਕਰਨਾ ਕੋਈ ਨੌਕਰਾਂ ਨੌਕਰ ਹੁੰਦਾ ਕੋਈ ਜਿਹੜਾ ਆਪਣਾ ਕੰਮ ਕਰਦਾ ਹੈ? ਹੁਣ ਮੈਂ ਉੱਥੇ ਜਾ ਕੇ ਕਮਾ ਕੇ ਲਿਆਉਣਾ, ਸਾਰੀ ਦਿਹਾੜੀ ਲੱਗਾ ਰਹਿੰਦਾ, ਮੈਂ ਕਿ ਮੈਂ ਨੌਕਰ ਹਾਂ ਤੁਹਾਡਾ? ਜੇ ਇਹੋ ਜਿਹੀ ਸੋਚ ਰੱਖੇਗੀ ਫਿਰ ਸਾਡਾ ਗੁਜ਼ਾਰਾ ਨਹੀਂ ਹੋਣਾ।
ਚਾਰ ਰਸ ਬਣਾ ਦਿੰਨੀ ਆ ਤੇ ਖਾ ਲਓ ਚੁੱਪ ਕਰਕੇ ਜੇ ਖਾਣੇ ਆ ਤੇ।
ਮੈਂ
ਉਹ ਵੀ ਇੰਨੀ ਆਕੜ ਚ ਬੋਲਦੇ ਪਏ, ਸ਼ੁਕਰ ਕਰੋ ਮੈਂ ਬਣਾ ਲੱਗੀ ਆ।
ਤੂੰ ਚਾਹ ਰੱਖ ਸਾਂਭ ਕੇ ਆਪਣੇ ਕੋਲ, ਮੈਂ ਚੱਲਿਆ ਦੁਕਾਨ ਤੇ।
ਭੁੱਖੇ ਜਾਓਗੇ ਚਾਹ?
ਤੇ ਮੈਂ ਕੀ ਭੁੱਖਾ ਕੀ ਕਰਾਂ ਫਿਰ, ਦੱਸ ਮੈਨੂੰ? ਚਾਰ ਹੱਸ ਚਾਰ ਹੱਸ ਸਾਰੀ ਦਿਹਾੜੀ ਲੰਘਾਣੀ ਤੇ ਮੁੜ ਕੇ ਤਿੰਨ ਵਜੇ ਰੋਟੀ ਖਾਣੀ ਹੈ, ਦੋ ਵਜੇ। ਚਾਰ ਹੱਥ ਨਾਲ ਗੁਜ਼ਾਰੇ ਹੋਣੇ ਤੇਰੇ, ਹੈਨਾ?
ਜਾਓ ਜਾਓ, ਜਿਵੇਂ ਜਾਣਾ ਜਾਓ।
ਆਹੋ, ਦਿਮਾਗ ਖਰਾਬ ਕਰਕੇ ਰੱਖਿਆ ਤੂੰ।
ਦਿਮਾਗ ਤੁਸੀਂ ਖਰਾਬ ਕੀਤਾ।
ਤੇ ਹੋਰ ਕੀ ਹੈ, ਤੇਰਾ ਦਿਮਾਗ ਤੂੰ ਖਰਾਬ ਕੀਤਾ ਕਿ ਮੈਂ ਕੀਤਾ ਵਾ? ਨਾ ਰੋਟੀ ਬਣਾ ਕੇ ਦੇਣੀ ਚੱਜ ਨਾਲ, ਨਾ- ਨਾ ਕੁਛ। ਕੋਈ ਆਪਣਾ ਸੋਚ ਲੈ, ਵਿਚਾਰ ਲੈ ਆਪਣਾ। ਮੇਰਾ ਨੀ ਗੁਜ਼ਾਰਾ ਕਰ ਦੇਣਾ ਇਸ ਤਰ੍ਹਾਂ, ਤੈਨੂੰ ਦੱਸ ਦਵਾਂ ਮੈਂ।
ਕੀ ਹੋਇਆ, ਇੱਕ ਦਿਨ ਖਾ ਨਹੀਂ ਸਕਦੇ ਬਜ਼ਾਰੋਂ ਰੋਟੀ? ਐਵੇਂ ਦਿਮਾਗ ਖਰਾਬ ਕਰਕੇ ਰੱਖਿਆ ਹੈ। ਹੁਣ ਚੱਲ ਗਏ, ਭੁੱਖਾ ਹੀ ਚੱਲ ਗਏ। ਬੰਦਾ ਚਾਹ ਰੱਸੀ ਖਾ ਜਾਂਦਾ ਮੇਰੀ ਬਲਾ ਨੂੰ। ਹਾਂ, ਕਰਦੀ ਮੰਮੀ ਨੂੰ ਫੋਨ। ਠੰਡੀ ਹਵਾ ਚੱਲਦੀ ਵੀ, ਇੱਥੇ ਹੀ ਖੜੇ ਹੋ ਕੇ ਕਰ ਲੈਂਦੇ ਹਾਂ। ਕੋਈ ਹਾਲ ਨਹੀਂ, ਮੂਡ ਹੀ ਖਰਾਬ ਕਰ ਦਿੰਦਾ ਬੰਦਾ ਸਵੇਰੇ ਸਵੇਰੇ, ਸਾਰਾ ਦਿਨ ਵੀ ਉਂਝ ਦਾ ਹੀ ਲੰਘਦਾ।
ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ।
ਕੀ ਹਾਲ ਹੈ?
ਠੀਕ ਹੈ, ਤੂੰ ਸੁਣਾ।
ਠੀਕ ਹੈ, ਮੇਰਾ ਵੀ ਠੀਕ ਹੀ ਹੈ।
ਹਾਂ।
ਮੈਂ ਕਿਹਾ ਤੁਹਾਡਾ ਜਵਾਈ ਰੋਜ਼ ਹੀ ਲੜਦਾ ਮੇਰੇ ਨਾਲ।
ਹਮ ਕਿਹੜੇ ਕਿਹੜੀ ਗੱਲੋਂ?
ਯਾਰ ਮੈਂ ਨਾ ਨਹਾਉਣ ਚੱਲ ਗਿਆ ਤੇ ਮੇਰੀ ਅੱਖ ਲੱਗ ਗਈ ਕਿਤੇ, ਨੀਂਦ ਆ ਗਈ, ਪਤਾ ਲੱਗਦਾ ਹੈ ਨੀਂਦ ਦਾ ਕਿਹੜੀ ਗੱਲ ਹੈ, ਪਤਾ ਨਹੀਂ ਲੱਗਾ।
ਅੱਛਾ।
ਮੈंने ਨਾ ਬੈੱਡ ਮੈਂ ਬੈੱਡ ਤੇ ਬੈਠੀ ਬੈਠੀ ਸੋ ਗਈ ਤੇ ਕਹਿੰਦਾ ਰੋਟੀ ਨਹੀਂ ਬਣਾ ਕੇ ਦਿੱਤੀ, ਇੰਨਾ ਵੱਧ ਘੱਟ ਬੋਲਦਾ ਇਹ ਕੋਈ ਕਹਿਣ ਦੀ ਹੱਦ ਨਹੀਂ। ਤੇ ਜੇ ਮੈਂ ਕਿਹਾ ਮੈਂ ਕਿਹਾ ਜੇ ਲੇਟ ਹੋ ਗਿਆ ਤੂੰ ਚਾਹ ਰਸ ਹੀ ਖਾ ਜਾ।
ਹਮ।
ਕਹਿੰਦਾ ਮੈਂ ਕਿਉਂ ਖਾਵਾਂ ਚਾਹ ਰਸ? ਤੇ ਮੈਂ ਕਿਹਾ ਅੱਜ ਲੰਚ ਨਾ ਬਾਹਰੋਂ ਹੀ ਕਰ ਲਈ। ਤੇ ਕਹਿੰਦਾ ਨਹੀਂ, ਕਿਉਂ ਘਰ ਕਿਉਂ ਨਹੀਂ ਬਣਾਉਂਦੀ ਤੂੰ?
ਹਾਂ। ਹਾਂ।
ਤੇ ਮੇਰੇ ਕੋਲ ਨਾ ਇਹਦੀਆਂ ਗੱਲਾਂ ਨਹੀਂ ਬਰਦਾਸ਼ਤ ਹੁੰਦੀਆਂ ਵੀਆਂ, ਮੈਂ ਨਹੀਂ ਇਹਦੇ ਬੰਦੇ ਨਾਲ ਰਹਿ ਸਕਦੀ। ਇਹਦੇ ਮਾਰ ਕੁਟਾਈ ਤੱਕ ਪਹੁੰਚ ਜਾਂਦਾ ਵੇ, ਗੁੱਸਾ ਇਹਦੇ ਕੋਲ ਬਰਦਾਸ਼ਤ ਨਹੀਂ ਹੁੰਦਾ। ਇੱਕ ਦਿਨ ਲੰਚ ਬਾਹਰੋਂ ਕਰ ਲੇਗਾ ਤੇ ਕੀ ਹੋ ਜਾਏਗਾ? ਇੰਨੀਆਂ ਗੱਲਾਂ ਸੁਣਾ ਕੇ ਗਿਆ ਮੈਨੂੰ, ਮੈਂ ਨਹੀਂ ਰਹਿਣਾ, ਮੈਂ ਆ ਲੱਗੀ ਆ ਪੇਕੇ।
ਨਹੀਂ ਨਹੀਂ ਧੀਏ, ਇੱਥੇ ਨਹੀਂ ਆਉਣਾ।
ਕਿਉਂ ਨਹੀਂ ਆਣਾ?
ਪਹਿਲਾਂ ਪਹਿਲਾਂ ਨਹੀਂ ਧੀਏ, ਇੱਥੇ ਨਹੀਂ ਆਉਣਾ। ਮੈਂ ਦੱਸਾਂ, ਤੂੰ ਆਪਣੇ ਘਰ ਦੀ ਆਪ ਹੀ ਐਡਜਸਟਮੈਂਟ ਕਰ ਲੈ, ਕੋਈ ਗੱਲ ਨਹੀਂ ਗੀ, ਤੂੰ ਉਹਨੂੰ ਪਿਆਰ ਨਾਲ ਸਮਝਾ ਉਹਨੂੰ। ਮੈਂ ਦੱਸਾਂ, ਪਰ ਇੱਥੇ ਪੇਕੇ ਨਾ ਆਵੀਂ। ਇਹ ਤੈਨੂੰ ਅੱਗੇ ਅੱਗੇ ਪਤਾ ਵੈ ਕਿ ਤੇਰੀ ਭੈਣ ਵੀ ਅੱਗੇ ਪੇਕੇ ਆਈ ਹੋਈ ਹੈ, ਹੈਂ। ਤੇ ਜੇ ਉਹ ਵਿਚਾਰੀ ਵੇਖ ਕਿਸ ਤਰ੍ਹਾਂ ਵਿਚਾਰੀ ਗੁਜ਼ਾਰਾ ਆਪਣਾ ਕਰਦੀ, ਕਿਤੇ ਨੌਕਰੀਆਂ ਤੇ ਜਾਂਦੀ, ਕਿਤੇ ਕਿੱਥੇ ਜਾਂਦੀ ਹੈ। ਤੇ ਤੂੰ ਆਪ ਹੀ ਆਪਣਾ ਐਡਜਸਟਮੈਂਟ ਕਰ, ਤੂੰ ਪੇਕੇ ਨਾ ਧੀਏ ਆਵੀਂ। ਅੱਗੇ ਇੱਕ ਬੈਠੀ ਹੋਈ ਹੈ, ਫਿਰ ਤੂੰ ਤੂੰ ਹੀ ਆ ਕੇ ਬਹਿ ਜਾਏਂਗੀ ਤੇ ਕੀ ਕਰੇਂਗੀ ਇੱਥੇ, ਕਿੰਨਾ ਕੀ ਰਹਿ ਲੇਂਗੀ, ਹੈਂ? ਦੋ ਚਾਰ ਦਿਨ ਚ ਦਸ ਦਿਨ ਰਹਿ ਲੇਂਗੀ ਤੇ ਕਿੰਨੀ ਕੁ ਦੇਰ ਧੀਏ ਰਹਿ ਲੇਂਗੀ?
ਫਿਰ ਹੁਣ
ਤੂੰ ਆਪਣੇ ਘਰ ਦੀ ਨਾ ਆਪ ਹੀ ਐਡਜਸਟਮੈਂਟ ਕਰ। ਮੈਂ ਦੱਸਾਂ।
ਫਿਰ ਮੈਂ ਕੀ ਕਰਾਂ? ਮੇਰੇ ਕੋਲ ਗੁੱਸਾ ਬਰਦਾਸ਼ਤ ਨਹੀਂ ਹੁੰਦਾ ਫਿਰ ਮੇਰੇ ਕੋਲ ਵੀ।
ਨਹੀਂ ਧੀਏ, ਚੱਲ ਕੋਈ ਗੱਲ ਨਹੀਂ ਹੈਗੀ, ਚਲੋ ਗੱਲੇ ਕਿਸੇ ਤੇ ਨੇ, ਕੋਈ ਗੱਲ ਨਹੀਂ ਹੈਗੀ। ਤੂੰ ਆਪਣੇ ਘਰ ਦੀ ਐਡਜਸਟਮੈਂਟ ਆਪ ਹੀ ਕਰ। ਤੂੰ ਉਹਨੂੰ ਕੋਈ ਨਹੀਂ, ਪਿਆਰ ਨਾਲ ਸਮਝਾ, ਸਮਝ ਜਾਏਗਾ। ਕੋਈ ਗੱਲ ਨਹੀਂ ਉਹਨੂੰ ਕਹੋ, ਚਲੋ ਕੋਈ ਗੱਲ ਨਹੀਂ ਗੀ, ਚਲੋ ਮੇਰੀ ਅੱਖ ਲੱਗ ਗਈ ਤੇ ਕੋਈ ਗੱਲ ਨਹੀਂ ਗੀ, ਤੇ ਮੈਂ ਕੋਈ ਗੱਲ ਨਹੀਂ, ਕੱਲ ਤੋਂ ਤੁਹਾਨੂੰ ਟਾਈਮ ਨਾਲ ਦੇ ਦਿਆ ਕਰਾਂਗੀ, ਬਸ ਇੰਨੀ ਗੱਲ ਹੀ। ਚੱਲ।
ਚਲੋ ਮੈਂ ਕਹਿ ਦਿੰਦੀ ਆ ਕਿ ਕੱਲ ਤੋਂ ਮੈਂ ਟਾਈਮ ਸਿਰ ਕਰ ਦੇਵਾਂਗਾ।
ਹੋਰ। ਹਾਂ, ਉਹ ਕੱਲ ਤੋਂ ਮੈਂ ਕੋਈ ਨਹੀਂ ਗੀ, ਮੈਂ ਟਾਈਮ ਸਿਰ ਕੱਲ ਤੋਂ ਬਣਾ ਦਿਆ ਕਰਾਂਗੀ। ਚਲੋ ਮੈਂ ਕਹਿੰਦੀ ਮੇਰੀ ਗਲਤੀ ਹੈ।
ਚਲੋ ਠੀਕ।
ਹਾਂ, ਠੀਕ ਹੈ।
ਠੀਕ ਹੈ ਮੰਮੀ।
ਠੀਕ ਹੈ, ਅੱਛਾ, ਠੀਕ ਹੈ।
ਮੰਮੀ ਨੇ ਤਾਂ ਮਨਾ ਕਰਤਾ ਉੱਥੇ ਨਾ ਆਈ। ਗੱਲ ਵੀ ਸਹੀ ਆ, ਅੱਗੇ ਵੱਡੀ ਭੈਣ ਘਰ ਬੈਠੀ ਹੋਈ ਆ, ਘਰ ਦਾ ਗੁਜ਼ਾਰਾ ਤੇ ਹੁੰਦਾ ਨਹੀਂ ਪਿਆ, ਤੇ ਮੈਂ ਵੀ ਉਹਨਾਂ ਦੇ ਬੋਝ ਬਣ ਜਾਵਾਂਗੀ। ਹਾਂ, ਨੀਂਦ ਨੂੰ ਤਿਆਗਣਾ ਹੀ ਪੈਣਾ ਹੈ। ਹੁਣ ਇਹਨਾਂ ਨੂੰ ਨਾ ਕੱਲ ਤੋਂ ਟਾਈਮ ਸਿਰ ਹੀ ਭੇਜਾਂਗੇ। ਹਾਂ, ਰੋਜ਼ ਰੋਜ਼ ਦਾ ਕਲੇਸ਼ ਖਤਮ ਹੀ ਕਰ ਦੇਣਾ ਮੈਂ।
ਅਰੇ ਰੱਬਾ।
ਆ ਗਏ ਹੋ ਤੁਸੀਂ?
ਆ ਗਏ।
ਪਾਣੀ ਲੈ ਕੇ ਆਈ ਮੈਂ।
ਥੱਕ ਗਏ ਅੱਜ। ਹਾਏ, ਗਰਮੀ ਬੜੀ ਹੋ ਗਈ ਹੈ। ਕਿੱਥੇ ਚਲ ਗਈ ਹੈ ਪਤਾ ਨਹੀਂ। ਪਾਣੀ ਲੈਣ ਗਈ ਸੱਚ।
ਕੀ ਹੋਇਆ? ਰੋਟੀ ਪਾ ਦਾਂ? ਐ ਮੈਂ ਤੁਹਾਡੀ ਫੇਵਰਟ ਸਬਜ਼ੀ ਬਣਾਈ ਹੈ, ਖੀਰ ਵੀ ਬਣਾਈ ਹੈ। ਕਿੰਨੇ ਦਿਨ ਹੋ ਗਏ ਤੁਹਾਨੂੰ ਕਹਿੰਦੇ ਆ ਖੀਰ ਬਣਾ, ਐ ਮੈਂ ਉਹ ਖੀਰ ਵੀ ਬਣਾਈ।
ਅੱਜ ਕੀ ਹੋਇਆ ਤੈਨੂੰ? ਸਵੇਰੇ ਤਾਂ ਲੜਨ ਨਹੀਂ ਹੈ ਤੇ ਹੁਣ ਖੀਰ ਬਣਾਈ ਹੈ ਤੇ ਸਬਜ਼ੀ ਫੇਵਰੇਟ ਬਣਾਈ ਹੈ।
ਹੁਣ ਸਵੇਰੇ ਤੁਸੀਂ ਉਠਾਉਂਦੇ ਹੀ ਬੜਾ ਅਹ, ਚਲੋ ਛੱਡੋ, ਜੋ ਹੋ ਗਿਆ ਸਵੇਰੇ ਹੋ ਗਿਆ। ਹੁਣ ਤੇ ਕਿੰਨੇ ਵਜੇ ਜਾਣਾ ਹੈ ਕੱਲ ਤੋਂ ਦੁਕਾਨ ਤੇ, ਤੁਸੀਂ ਮੈਨੂੰ ਇਹ ਦੱਸੋ।
ਸਾਢੇ ਨੌ ਜਾਣਾ ਵਾ, ਦਸ ਵਜੇ ਪਹੁੰਚਣਾ ਹੁੰਦਾ ਵਾ।
ਮੈਂ ਨਾ ਤੁਹਾਨੂੰ ਨੌ ਵਜੇ ਤੱਕ ਰੈਡੀ ਕਰ ਦਵਾਂਗੀ ਖਾਣਾ ਖੂਣਾ ਬਣਾ ਕੇ। ਉਹ ਤੁਹਾਡੀ ਮਰਜ਼ੀ, ਤੁਸੀਂ ਸਾਢੇ ਨੌ ਵਜੇ ਜਾਣਾ ਕਿ ਦਸ ਵਜੇ ਜਾਣਾ, ਉਹ ਤੁਹਾਡੀ ਮਰਜ਼ੀ।
ਮੈਡਮ, ਇੰਨੀਆਂ ਗੱਲਾਂ ਤੂੰ ਕੋਈ ਕਈ ਵਾਰੀ ਮੈਨੂੰ ਕਹਿ ਚੁੱਕੀ ਹੈ। ਅੱਜ ਕੋਈ ਨਵੀਂ ਗੱਲ ਨਹੀਂ ਹੈ।
ਨਹੀਂ ਹੁਣ ਹੁਣ ਮੈਂ ਕਿਹਾ ਮੈਂ ਨਹੀਂ।
ਪਤਾ ਅੱਜ ਕਿੰਨਾ, ਅੱਜ ਤੋਂ ਹੈਗਾ ਨਹੀਂ ਸੀ ਮਾਲਕ ਉੱਥੇ ਦੁਕਾਨ ਤੇ, ਨਹੀਂ ਤੇ ਉਹ ਮੁਸ਼ਕਲ ਹੋਣੀ ਅੱਜ। ਜਿਸ ਤਰ੍ਹਾਂ ਅੱਜ ਵੀ ਲੇਟ, ਰੋਟੀ ਵੀ ਨਹੀਂ ਲੈ ਗਿਆ ਤੇ ਪਹੁੰਚਿਆ ਵੀ ਲੇਟ।
ਉਹੀ ਉਹ ਗੱਲ ਤੇ ਤੁਹਾਡੀ ਸਹੀ, ਗੱਲ ਤੇ ਸਹੀ ਹੈ, ਇੰਜ ਤੇ ਨੌਕਰੀ ਤੋਂ ਜਵਾਬ ਹੀ ਮਿਲ ਜਾਏਗਾ।
ਤੇ ਫੇਰ
ਤੇ ਮੈਂ ਉਹੀ ਸੋਚਿਆ ਨਾ, ਸਾਰੀਆਂ ਗੱਲਾਂ ਸੋਚੀਆਂ ਵਿਚਾਰੀਆਂ।
ਤੇ ਚੰਗੀ ਨੌਕਰੀ ਹੈਗੀ ਹੈ, ਤਨਖਾਹ ਵੀ ਚੰਗੀ ਹੈ, ਕਿਤੋਂ ਨਹੀਂ ਮਿਲਣੀ ਇਹੋ ਜੀ।
ਹਾਂ, ਬਹੁਤ ਚੰਗੀ ਹੈ।
ਹਾਂ, ਕਿਉਂਕਿ ਪੰਦਰਾਂ ਸਾਲ ਤੋਂ ਕੰਮ ਕਰਨ ਡਿਆ, ਫਿਰ ਨਵੇਂ ਨਵੇਂ ਸਿਰੋਂ A B C ਤੋਂ ਸ਼ੁਰੂ ਹੋਣਾ ਪੈਣਾ ਕਿਤੇ ਵੀ ਉਹਦੇ।
ਸਹੀ ਗੱਲ ਬਹੁਤ। ਚਲੋ ਕਹਿੰਦੀ ਵੀ ਨਾ ਕੱਲ ਤੋਂ ਨੌ ਵਜੇ ਤੱਕ ਤੁਹਾਨੂੰ ਰੈਡੀ ਕਰ ਦੇਵਾਂਗੀ, ਉਹ ਤੁਹਾਡੀ ਮਰਜ਼ੀ, ਸਾਢੇ ਨੌ ਵਜੇ ਜਾਣਾ ਕਿ ਦਸ ਵਜੇ ਜਾਣਾ।
ਠੀਕ ਹੈ, ਖਾਣਾ ਪਾਣਾ।
ਪੱਕੀ ਗੱਲ ਹੈ?
ਪੱਕੀ ਗੱਲ ਹੈ, ਪ੍ਰੋਮਿਸ ਹੋ ਗਿਆ ਨਾ, ਪ੍ਰੋਮਿਸ ਠੀਕ ਆ।
ਤਾਂ ਠੀਕ ਹੈ, ਚੱਲ ਫਿਰ ਰੋਟੀ ਪਾ, ਰੋਟੀ ਖਾ ਕੇ ਨਾ ਆਪਾਂ ਫਿਰ ਘੁੰਮ ਫਿਰ ਕੇ ਆਨੇ ਕਿਤੇ, ਠੀਕ ਹੈ? ਗੋਲਗੱਪੇ ਖਾਣੇ ਆ?
ਹਾਂ, ਖਾਣੇ ਗੋਲ।
ਚੱਲ ਠੀਕ ਹੈ, ਜਲਦੀ ਲਿਆ, ਮੈਂ ਥੋੜਾ ਫਰੈਸ਼ ਹੋਣਾ ਫਿਰ। ਅੱਜ ਕੀ ਹੋ ਗਿਆ ਇਹਨੂੰ? ਸਵੇਰੇ ਤੇ ਲੜਾਈ ਇਹਦੇ ਮੂੰਹ 'ਚ ਸੀ, ਸਵੇਰੇ ਲੜ ਵੀ ਹੁੰਦਾ ਕੀ ਹੈ, ਤਕਰੀਬਨ ਰੋਜ਼ ਹੀ ਇਹ ਜਦੋਂ ਵੀ ਲੜਦੀ ਹੈ ਤੇ ਰਾਤ ਨੂੰ ਰਾਤ ਤੱਕ ਨਹੀਂ ਇਹ ਮੰਨੀ ਹੁੰਦੀ। ਅੱਜ ਮੈਨੂੰ ਸਮਝ ਨਹੀਂ ਆਈ ਤੇ ਲੱਗਦਾ ਸੂਰਜ ਕਿਤੇ ਹੋਰ ਪਾਸੇ ਨਿਕਲਿਆ। ਚੱਲ ਠੀਕ ਹੈ, ਚੰਗਾ ਹੀ ਹੈ, ਜੇ ਸੁਧਰ ਗਈ ਹੋਵੇ ਤੇ ਸਭ ਤੋਂ ਵਧੀਆ ਕਿ ਮੇਰੀ ਵੀ ਜ਼ਿੰਦਗੀ ਸੌਖੀ ਹੋ ਜਾਏਗੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਵੀਡੀਓ ਸਾਡੀ ਪਸੰਦ ਆਈ ਹੋਵੇਗੀ। ਦੇਖੋ, ਅੱਜ ਦੀ ਵੀਡੀਓ ਸੀ ਕਿ ਘਰ ਵਾਲੀ ਹਮੇਸ਼ਾ ਘਰ ਵਾਲੇ ਨੂੰ ਖਾਣੇ ਤੋਂ ਖਾਣਾ ਲੇਟ ਦਿੰਦੀ ਹੈ, ਟਿਫਨ ਲੇਟ ਦਿੰਦੀ ਹੈ, ਜਿਹਦੇ ਕਰਕੇ ਉਹ ਸ਼ੋਪ ਤੋਂ ਜਾਂ ਆਫਿਸ ਤੋਂ ਜਿੱਥੇ ਵੀ ਕੰਮ ਕਰਦੇ ਨੇ ਉਹ ਲੇਟ ਹੋ ਜਾਂਦੇ। ਇਹ ਘਰ ਘਰ ਦੀ ਕਹਾਣੀ ਹੈ ਤੇ ਪਲੀਜ਼ ਇਸ ਬਾਰੇ ਥੋੜਾ ਧਿਆਨ ਦਿਓ, ਕਿਉਂਕਿ ਇਨਸਾਨ ਨੇ ਰੋਟੀ ਕਮਾ ਕੇ ਲਿਆਣੀ ਹੈ ਤੇ ਰੋਟੀ ਖਾ ਕੇ ਹੀ ਜਾਣੀ ਹੈ, ਤੇ ਉਹਨਾਂ ਨੂੰ ਟਾਈਮ ਸਿਰ ਭੇਜੋ, ਰੋਟੀ ਟਾਈਮ ਸਿਰ ਦਿਓ ਤੇ ਟਿਫਨ ਵੀ ਟਾਈਮ ਸਿਰ ਦਿਓ, ਤਾਂ ਕਿ ਉਹ ਉੱਥੋਂ ਦੁਕਾਨ ਤੋਂ ਕਿਸੇ ਦੀ ਗੱਲ ਨਾ ਸੁਣਨੀ ਪਏ, ਆਫਿਸ ਜਾਵੇ ਤੇ ਆਫਿਸ ਤੋਂ ਕਿਸੇ ਬੋਸ ਦੀ ਗੱਲ ਨਾ ਸੁਣਨੀ ਪਵੇ। ਠੀਕ ਹੈ? ਤੇ ਬਾਕੀ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨ, ਵੀਡੀਓ ਨੂੰ ਲਾਈਕ ਕਰਨ, ਸ਼ੇਅਰ ਕਰਨ, ਕਮੈਂਟ ਜ਼ਰੂਰ ਕਰਨ ਤੇ ਆਈਕਨ ਦਾ ਬਟਨ, ਬੈਲ ਦਾ ਬਟਨ ਜ਼ਰੂਰ ਦਬਾਉਣ। ਸਤਿ ਸ਼੍ਰੀ ਅਕਾਲ ਜੀ।